السلام علیکم۔ امید کرنی آں تسیں سارے خیریت نال ہووو گے۔ اج دی کتھا دے وچ گیانی سنت سنگھ مسکین ਜੀ دسن ڈئے آ ਮਿਰਜ਼ਾ ਗਾਲਿਬ ਸ਼ਰਾਬ ਕਿਉਂ ਪੀਂਦੇ سیگے۔ ਮੁਸੰਨਫ سیگے، ਆਲਮ سیگے، لوک اوہناں دا بہت احترام ਕਰਦੇ ਸੀ، لیکن فیر وی 24 ਘੰਟੇ ਨਸ਼ੇ 'ਚ ਕਿਉਂ ਰਹਿੰਦੇ ਸੀ، ਉਸ ਦੀ ਕੀ ਵਜ੍ਹਾ ਸੀ، ایہہ اسیں اج دی کتھا دے وچ جاناں گے۔ بہت ہی اہم تے ودھیا کتھا ہے، سنو گے تہانوں بہت آنند آئے گا، بہت ودھیا لگے گا۔ سو چل کے کتھا سننے آں، فیر کرنے آں اس تے وچار۔
ਗਾਲਿਬ ਦੁਨੀਆ ਦਾ ਸਭ ਤੋਂ ਸਿਆਣਾ ਮਨੁੱਖ ਹੋਇਆ ਉਸ ਵਕਤ। ਜਿਤਨਾ ਸਿਆਣਾ ਹੋਵੇਗਾ, ਉਤਨਾ ਬੇਚੈਨ, ਕਿਉਂਕਿ ਜਦ ਅਕਲ ਵੱਡੀ ਹੋ ਜਾਂਦੀ ਹੈ, ਦੁਨੀਆ ਛੋਟੀ ਹੋ ਜਾਂਦੀ ਹੈ। ਜਦ ਸੋਚਣੀ ਮਹਾਨ ਹੋ ਜਾਂਦੀ ਹੈ, ਦੁਨੀਆ ਬੇਮਾਅਨੀ ਹੋ ਜਾਂਦੀ ਹੈ। ਉਹਦੀ ਪਤਨੀ ਨੇ ਇੱਕ ਦਿਨ ਸਮਝਾਇਆ, ਤੁਸੀਂ ਆਲਮ ਫਾਜ਼ਲ ਹੋ, ਤੁਸੀਂ ਮਹਾਨ ਹੋ, ਲੋਕੀ ਤੁਹਾਡਾ ਕਿਤਨਾ ਸਨਮਾਨ ਕਰਦੇ ਨੇ, ਤੇ ਤੁਸੀਂ ਦਿਨ ਰਾਤ ਪੀ ਕੇ ਘਰ ਦੇ ਵਿੱਚ ਨਸ਼ੇ 'ਚ ਚੂਰ ਰਹਿੰਦੇ ਹੋ। ਗਾਲਿਬ ਆਪ ਵੀ ਕਹਿੰਦਾ ਹੈ, ਆਪਣੀ ਉਸਦੀ ਇੱਕ ਨਜ਼ਮ ਦੇ ਦੋ ਬੋਲ ਨੇ, یہ تیرا تصوف، یہ تیرا بیان غالب، تجھے ہم ولی سمجھتے جو نہ بادہ خوار ہوتا۔ ਜੇ ਕਿਧਰੇ ਤੂੰ ਪੀਂਦਾ ਨਾ, ਤੇ ਗਾਲਿਬ ਅਸੀਂ ਤੈਨੂੰ ਪੈਗੰਬਰ ਜਾਣ ਕੇ ਪੂਜਣਾ ਸੀ, ਵਲੀ ਜਾਣ ਕੇ, ਐਨਾ ਸਿਆਣਾ। یہ مثالِ تصوف، یہ تیرا بیان غالب، تجھے ہم ولی سمجھتے جو نہ بادہ خوار ہوتا۔ ਕਮਾਲ ਦੀ ਗੱਲ ਏ, ਤੇਰੀਆਂ ਦਲੀਲਾਂ, ਇਹ ਤੇਰੇ ਪ੍ਰਮਾਣ, ਇਹ ਤੇਰੇ ਉਦਾਹਰਣ, ਇਹ ਤੇਰੀ ਖੋਜ, ਇਹ ਤੇਰਾ ਗਿਆਨ। ਅਸੀਂ ਤੇ ਤੈਨੂੰ ਵਲੀ ਜਾਣ ਕੇ ਪੂਜਣਾ ਸੀ, ਪੈਗੰਬਰ ਜਾਣ ਕੇ ਪੂਜਣਾ ਸੀ, ਪਰ ਤੂੰ ਤੇ ਦਿਨ ਰਾਤ ਪੀਣ ਲੱਗ ਪਿਆ। ਪਤਨੀ ਵੀ ਕਹਿੰਦੀ ਹੈ, ਅੱਜ ਸਮਝਾ ਰਹੀ ਹੈ, ਇੰਨੇ ਸਿਆਣੇ ਤੁਸੀਂ, ਇੱਕ ਇੱਕ ਬੋਲ ਜਿਸ ਤੋਂ ਦੁਨੀਆ ਦੀ ਸਾਰੀ ਦੌਲਤ ਕੁਰਬਾਨ ਕੀਤੀ ਜਾ ਸਕਦੀ ਹੈ, ਤੁਸੀਂ ਦਿਨ ਰਾਤ ਨਸ਼ੇ 'ਚ ਡੁੱਬੇ ਰਹਿੰਦੇ ਹੋ। ਪਤਾ ਗਾਲਿਬ ਨੇ ਉੱਥੇ ਕੀ ਆਖਿਆ ਆਪਣੀ ਬੇਗਮ ਨੂੰ, ਆਪਣੀ ਪਤਨੀ ਨੂੰ? ਪੀ ਲੈਨਾ, ਤੂੰ ਮਨੁੱਖ ਦਿਖਾਈ ਦੇਨੀ ਹੈ, ਪਤਨੀ ਦਿਖਾਈ ਦੇਨੀ ਹੈ, ਜਦ ਮੈਂ ਹੋਸ਼ ਵਿੱਚ ਆਉਣਾ, ਤੂੰ ਮਿੱਟੀ ਦੀ ਪੁਤਲੀ ਦਿਖਾਈ ਦੇਨੀ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਾਰਾ ਸੰਸਾਰ ਬੇਮਾਅਨੀ, ਇਸ ਬੇਮਾਅਨੀ ਸੰਸਾਰ ਦੇ ਵਿੱਚ ਮੈਂ ਕਿਸ ਤਰ੍ਹਾਂ ਜੀਵਾਂ? ਕੁਛ ਵੀ ਨਹੀਂ, ਕੁਛ ਵੀ ਨਹੀਂ।
ਸੰਤ ਦੀ ਦ੍ਰਿਸ਼ਟੀ 'ਚ ਵੀ ਜਗਤ ਕੁਛ ਨਹੀਂ ਆਉਂਦਾ, ਤਾਂ ਹੀ ਉੱਚਾ ਉੱਠ ਜਾਂਦਾ ਹੈ। ਇੱਕ ਵਿਦਵਾਨ ਦੀ ਦ੍ਰਿਸ਼ਟੀ 'ਚ ਵੀ ਕੁਛ ਨਹੀਂ ਆਉਂਦਾ, ਅਗਰ ਉੱਚਾ ਉੱਠ ਨਹੀਂ ਸਕਿਆ ਤਾਂ ਥੱਲੇ ਚਲਾ ਜਾਂਦਾ ਹੈ। ਇਸ ਦੁਨੀਆ ਨੂੰ ਛੋੜੋ, ਥੱਲੇ ਚਲੇ ਜਾਓ, ਬੇਹੋਸ਼ ਹੋ ਜਾਓ, ਸ਼ਰਾਬ ਪੀ ਲਓ, ਨਸ਼ੇ ਕਰ ਲਓ। ਹੁਣ ਜਿਹੜਾ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ, ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ, ਕਾਫੀ ਦੇਰ ਦੇ ਬੈਠੇ ਹੋ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਮਾਤਮਾ ਨੂੰ ਸਾਕੀ ਕਹਿੰਦੇ ਨੇ। ਪਤਾ ਸਾਕੀ ਕਿਸ ਨੂੰ ਕਹਿੰਦੇ ਨੇ? ਜੋ ਸ਼ਰਾਬ ਪਿਲਾਂਦਾ ਹੈ, ਪਿਆਲੇ 'ਚ ਪਾ ਕੇ ਦਿੰਦਾ ਹੈ। ਗੁਰੂ ਗੋਬਿੰਦ ਸਿੰਘ ਜੀ। ਨੰਦ ਲਾਲ ਵੀ ਸਾਕੀ ਕਹਿੰਦੇ ਨੇ। ਅਜਮੇਰ ਦੇ ਮਹਾਨ ਸੰਤ ਖਵਾਜਾ ਮੋਈਨੁੱਦੀਨ ਚਿਸ਼ਤੀ, ਉਹ ਖੁਦਾ ਨੂੰ ਸਾਕੀ ਕਹਿੰਦਾ ਹੈ। ਹੈਰਾਨ ਹਾਂ ਮੈਂ, ਇਸ ਤਰ੍ਹਾਂ ਕਹਿੰਦੇ, ਬਿਦੇ ਸਾਕੀਆ ਸਾਗਰੇ ਸਬਜ਼ੇ ਹੂੰ ਕਿ ਮਾਰਾ ਬਕਾਰ ਅਸਤ ਜੰਗ ਅੰਦਰੂੰ। ਸ੍ਰੀ ਮੁਖਵਾਕ, ਪਾਤਸ਼ਾਹੀ 10ਵੀਂ, ਜ਼ਫਰਨਾਮਾ। ਐ ਸਾਕੀ, ਇੱਕ ਜਾਮ ਮੈਨੂੰ ਵੀ ਪਿਲਾ, ਮੈਂ ਜੂਝ ਮਰਾਂ ਆਪਣੇ ਮਨ ਨਾਲ ਔਰ ਉੱਪਰ ਉੱਠ ਜਾਵਾਂ। ਬਿਦੇ ਸਾਕੀਆ ਸਾਗਰੇ ਸਬਜ਼ੇ ਹੂੰ। ਇਹ ਸਭ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ, ਦਸਮ ਗ੍ਰੰਥ ਜ਼ਫਰਨਾਮਾ। ਬਿਦੇ ਸਾਕੀਆ ਸਾਗਰੇ ਸਬਜ਼ੇ ਹੂੰ ਕਿ ਮਾਰਾ ਬਕਾਰ ਅਸਤ ਜੰਗ ਅੰਦਰੂੰ। ਮੈਂ ਲੜਨਾ ਚਾਹੁੰਦਾ ਇਸ ਮਨ ਨਾਲ, ਇਸ ਮਨ ਨੂੰ ਪਛਾੜਨਾ ਚਾਹੁੰਦਾ, ਖਤਮ ਕਰਨਾ ਚਾਹੁੰਦਾ ਇਸ ਦੁਨੀਆ ਨੂੰ, ਮੈਨੂੰ ਵੀ ਇੱਕ ਜਾਮ ਪਿਲਾ ਆਪਣੇ ਨਾਮ ਦਾ। ਹੁਣ ਨਾਮ ਨੂੰ ਵੀ ਨਸ਼ਾ ਆਖਿਆ। ਦੂਰ ਕਿਉਂ ਜਾਓ, ਗੁਰੂ ਨਾਨਕ ਵੀ ਨਸ਼ਾ ਕਹਿੰਦੇ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਸ ਸੰਬੰਧ ਵਿੱਚ ਗੁਰੂ ਨਾਨਕ ਦੇ ਸੱਤ ਅੱਠ ਸ਼ਬਦ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪੰਜ ਸੱਤ ਸ਼ਬਦ ਨੇ, ਕਬੀਰ ਦੇ ਵੀ ਸ਼ਬਦ ਨੇ। ਸਿਰਫ ਇੱਕ ਦੋ ਪੰਕਤੀਆਂ ਖੋਲ੍ਹਣ ਤੋਂ ਪਹਿਲੇ ਮੈਂ ਇਤਨਾ ਅਰਜ਼ ਕਰਾਂ, ਇੱਕ ਸ਼ਰਾਬ ਵਿੱਚ ਡੁੱਬਿਆ ਹੋਇਆ ਮਨੁੱਖ ਸਾਹਮਣੇ ਬੈਠਾ ਹੋਵੇ, ਇੱਕ ਪਾਸੇ ਸੰਤ ਬੈਠਾ ਹੋਵੇ, ਇੱਕ ਅਕਲ ਤੋਂ ਉੱਚਾ ਬੈਠਾ ਹੋਵੇ, ਇੱਕ ਅਕਲ ਤੋਂ ਥੱਲੇ ਬੈਠਾ ਹੋਵੇ, ਦੂਰੋਂ, ਕੋਲ ਨਾ ਜਾਈਏ, ਕਿਉਂਕਿ ਕੋਲ ਗਏ ਤੇ ਸ਼ਰਾਬੀ ਕੋਲ ਸ਼ਰਾਬ ਦੀ ਬੋ ਆ ਜਾਣੀ। ਦੂਰੋਂ ਦੂਰੋਂ ਦੇਖਾਂਗੇ, ਕਿਤੇ ਕੋਈ ਹੋਰ ਦਾ ਹੋਰ ਨਾ ਸਮਝ ਲੈਣਾ, ਦੂਰੋਂ ਦੇਖਾਂਗੇ, ਪਹਿਚਾਨ ਕਰਨੀ ਔਖੀ ਹੋ ਜਾਏਗੀ, ਇਹਦੇ ਸੰਤ ਕਿਹੜਾ ਹੈ, ਇਹਦੇ ਸ਼ਰਾਬੀ ਕਿਹੜਾ ਹੈ। ਇਹ ਵੀ ਮੈਂ ਅਰਜ਼ ਕਰਦਾ।
ਦੋਹਾਂ ਕੋਲ ਮਸਤੀ ਹੋਵੇਗੀ, ਦੋਹਾਂ ਕੋਲ ਸਰੂਰ ਹੋਵੇਗਾ, ਦੋਹਾਂ ਕੋਲ ਭੋਲਾਪਨ ਹੋਵੇਗਾ। ਨਸ਼ੇ ਦੇ ਵਿੱਚ ਨਸ਼ਈ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ, ਉਹ ਕੁਝ ਵੀ ਨਹੀਂ ਛੁਪਾ ਸਕਦਾ। ਭਾਰਤ ਵਿੱਚ ਪੁਲਿਸ ਜਿਨ੍ਹਾਂ ਮੁਜਰਮਾਂ ਨੂੰ ਪਕੜ ਲੈਂਦੀ ਹੈ, ਚੋਰਾਂ ਨੂੰ ਪਕੜ ਲੈਂਦੀ, ਉਹਨਾਂ ਨੂੰ ਨਸ਼ਾ ਕਰਾ ਕੇ ਸਭ ਕੁਝ ਉਗਲਵਾ ਲੈਂਦੀ ਹੈ, ਸਭ ਕੁਝ ਦੱਸ ਦਿੰਦਾ। ਨਸ਼ਈ ਮਨੁੱਖ ਕੁਝ ਵੀ ਨਹੀਂ ਛੁਪਾ ਸਕਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ। ਔਰ ਇਹ ਵੀ ਅਰਜ਼ ਕਰਾਂ, ਸੰਤ ਵੀ ਕੁਝ ਪਰਦੇ ਨਹੀਂ ਪਾਉਂਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ, ਭੋਲਾ ਹੋ ਜਾਂਦਾ, ਦੋਵੇਂ ਭੋਲੇ ਹੁੰਦੇ। ਫਰਕ ਸਿਰਫ ਇਤਨਾ ਹੈ, ਇੱਕ ਮਨੁੱਖਤਾ ਤੋਂ ਥੱਲੇ ਚਲਾ ਗਿਆ, ਪਸ਼ੂ ਹੋ ਕੇ ਭੋਲਾ ਹੋਇਆ ਹੈ। ਇੱਕ ਮਨੁੱਖਤਾ ਤੋਂ ਉੱਚਾ ਉੱਠਿਆ ਹੈ, ਪਰਮਾਤਮਾ ਦੀ ਤਰ੍ਹਾਂ ਹੋ ਗਿਆ ਹੈ, ਪਰਮਾਤਮਾ ਕਰਕੇ ਭੋਲਾ ਹੋ ਗਿਆ। ਦੋਹਾਂ ਦੇ ਜ਼ਮੀਨ ਆਸਮਾਨ ਦਾ ਅੰਤਰ ਹੈ, ਪਰ ਕਮ ਸੇ ਕਮ ਦੋਵੇਂ ਬੇਚੈਨ ਤੇ ਦੁਖੀ ਤੇ ਪਰੇਸ਼ਾਨ ਨਹੀਂ ਨੇ। ਇੱਕ ਪਰੇਸ਼ਾਨੀ ਤੋਂ ਥੱਲੇ ਚਲਾ ਗਿਆ, ਸ਼ਰਾਬ ਪੀ ਕੇ, ਅਫੀਮ ਖਾ ਕੇ। ਇੱਕ ਪਰੇਸ਼ਾਨੀਆਂ ਤੋਂ ਉੱਪਰ ਚਲਾ ਗਿਆ, ਹੁਣ ਉੱਥੇ ਤੱਕ ਪਰੇਸ਼ਾਨੀਆਂ ਪਹੁੰਚ ਹੀ ਨਹੀਂ ਸਕਦੀਆਂ, ਸਮਾਧੀ ਵਿੱਚ ਲੀਨ ਹੋ ਗਿਆ, ਆਨੰਦ ਸਰੂਪ ਹੋ ਗਿਆ। ਦੋਹਾਂ ਕੋਲ ਸਰੂਰ ਤੇ ਹੈ। ਔਰ ਇਸ ਦਾ ਬੜਾ ਵੱਡਾ ਜ਼ਿਕਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ, ਇਹ ਵੀ ਮੈਂ ਅਰਜ਼ ਕਰ ਦਿਆਂ। ਇਸ ਦੌਰ ਦਾ ਮਾਹੌਲ ਐਸਾ ਹੈ, ਥੱਲੇ ਗਿਰਾਂਦਾ ਹੈ। ਇਸ ਵਾਸਤੇ ਇਤਨੇ ਨਸ਼ੇ ਨੇ, ਇੰਨੇ ਪੱਬ, ਇੰਨੇ ਵੇਸ਼ਿਆਲੇ, ਇਤਨੇ ਸ਼ਰਾਬਖਾਨੇ, ਇੰਨੀ ਤਰ੍ਹਾਂ ਦੀ ਸ਼ਰਾਬ ਪਈ ਬਣਦੀ ਹੈ। ਹੁਣ ਤੇ ਕਈ ਅਮੀਰਾਂ ਦੇ ਘਰਾਂ 'ਚ ਮੈਂ ਦੇਖ ਕੇ ਦੰਗ ਰਹਿ ਗਿਆ, ਜਾਨਾ, ਡਰਾਇੰਗ ਰੂਮ ਵਿੱਚ ਬਿਠਾਉਂਦੇ ਨੇ, ਐਨ ਸਜਾ ਕੇ ਰੱਖੀ ਹੁੰਦੀ ਸ਼ਰਾਬ, ਕਈ ਬੋਤਲਾਂ। ਜ਼ਮਾਨਾ ਲੰਘ ਗਿਆ ਜਦ ਦਰਸ਼ਨ ਗੁਟਕਿਆਂ ਦੇ ਹੁੰਦੇ ਸਨ, ਮਾਲਾ ਦੇ ਹੁੰਦੇ ਸਨ, ਧਿਆਨ ਸਾਧਨਾ ਦੀ ਜੋ ਹੈ ਸਾਜ਼ੋ ਸਮਾਨ ਦੇ ਹੁੰਦੇ ਸਨ। ਹੁਣ ਤੇ ਅਮੀਰੀ ਦਿਖਾਈ ਜਾਂਦੀ ਹੈ, ਸਾਡੇ ਘਰ ਇੰਨੇ ਕਿਸਮਾਂ ਦੀ ਸ਼ਰਾਬ ਹੈ, ਕੀਮਤੀ ਤੋਂ ਕੀਮਤੀ ਪਈ। ਇਹ ਹਾਲ ਹੋ ਗਿਆ, ਇਹ ਵੀ ਮੈਂ ਅਰਜ਼ ਕਰਦਾ, ਇਹ ਠਾਠ ਬਾਠ ਰਹਿ ਗਿਆ। ਆਖਿਰ ਪਸ਼ੂ ਨੇ ਪਸ਼ੂਪਣਾ ਹੀ ਦਿਖਾਣਾ ਹੋਇਆ, ਹੋਰ ਕੀ ਦਿਖਾਏਗਾ? ਹੋਰ ਕੀ ਦਿਖਾਏਗਾ? ਥੱਲੇ ਉਹਦੇ ਕੋਲ ਹੈ। ਭਗਤ ਕਬੀਰ ਨੂੰ ਇੱਕ ਜੋਗੀ ਨੇ ਕਿਹਾ, ਇੰਜ ਲੱਗਦਾ ਹੈ ਤੂੰ ਕੋਈ ਨਸ਼ਾ ਕਰਦਾ ਹੈ। ਕਬੀਰ ਕਹਿੰਦੇ ਨੇ, ਹਾਂ, ਕਰਦਾ। ਕਿਹੜਾ ਨਸ਼ਾ ਕਰਦਾ ਹੈ? ਕਹਿੰਦਾ, ਸ਼ਰਾਬ ਪੀਣਾ।
ਪਰ ਤੈਨੂੰ ਦੇਖਿਆ, ਸਵੇਰੇ ਕੀ ਸ਼ਾਮ ਕੀ, ਤੇਰੀ ਅੱਖਾਂ 'ਚ ਖੁਮਾਰੀ ਆਉਂਦੀ ਹੈ, ਤੂੰ ਸਵੇਰੇ ਤੋਂ ਪੀਣ ਲੱਗਦਾ ਹੈ। ਕਹਿੰਦਾ, ਜ਼ਿੰਦਗੀ 'ਚ ਇੱਕੋ ਦਫਾ ਪੀਤੀ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਪੀਤੀ ਤੇ ਇੱਕੋ ਹੀ ਦਫਾ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਯੋਗੀ ਕਹਿੰਦਾ, ਇਹ ਕਿਹੜੀ ਸ਼ਰਾਬ ਹੈ? ਇੱਕੋ ਹੀ ਦਫਾ ਪੀਤੀ ਸੀ, ਉਸੇ ਸਰੂਰ 'ਚ ਜੀ ਰਹੇ ਹਾਂ। ਇਹ ਸਾਨੂੰ ਵੀ ਢੰਗ ਦੱਸ, ਕਿੱਥੋਂ ਮਿਲਦੀ ਹੈ? ਕਬੀਰ ਕਹਿੰਦੇ ਨੇ, ਮਿਲਦੀ ਕਿਧਰੋਂ ਨਹੀਂ, ਆਪ ਬਣਾਣੀ ਪੈਂਦੀ ਹੈ, ਆਪ ਬਣਾਣੀ ਪੈਂਦੀ, ਆਪ ਬਣਾਣੀ ਪੈਂਦੀ। ਅੱਛਾ ਦੱਸ, ਹੁਣ ਸਾਰੀ ਸ਼ਰਾਬ ਬਣਦੀ ਤੇ ਗੁੜ ਚੋਂ ਹੈ, ਮਿੱਠੇ ਤੋਂ ਬਣਦੀ, ਸੰਤਰਿਆਂ ਤੋਂ ਬਣਦੀ, ਅੰਗੂਰ ਤੋਂ ਬਣਦੀ, ਮਿੱਠੇ ਨੂੰ ਕੌੜਾ ਕਰਨਾ ਪੈਂਦਾ। ਮੈਂ ਤੇ ਕਈ ਦਫਾ ਹੈਰਾਨ ਹੋ ਜਾਂਦਾ, ਜਿਨ੍ਹਾਂ ਲੋਕਾਂ ਨੇ ਅੰਗੂਰ ਕੌੜੇ ਕਰ ਦਿੱਤੇ, ਸੰਤਰੇ ਕੌੜੇ ਕਰ ਦਿੱਤੇ, ਮਿੱਠਾ ਗੁੜ ਕੌੜਾ ਕਰ ਦਿੱਤਾ, ਇਹ ਜੋ ਪੀ ਲੈਂਦੇ ਨੇ, ਉਹਨਾਂ ਦੀ ਜ਼ਿੰਦਗੀ 'ਚ ਕੋਈ ਮਿਠਾਸ ਰਹਿੰਦੀ ਹੋਵੇਗੀ? ਪਤਾ ਨਹੀਂ ਕਿਤਨੀ ਕੁੜੱਤਣ ਨਾਲ ਭਰ ਜਾਂਦੀ ਹੋਵੇਗੀ। ਸਾਰੇ ਘਰ ਦੇ ਵਿੱਚ ਕਲੇਸ਼ ਹੀ ਕਲੇਸ਼ ਕਰਕੇ ਰੱਖਦੇ ਨੇ। ਕਬੀਰ ਕਹਿੰਦੇ, ਆਪ ਬਣਾਣੀ ਪੈਂਦੀ ਹੈ। ਯੋਗੀ ਕਹਿੰਦਾ, ਫਿਰ ਜ਼ਰਾ ਸਾਨੂੰ ਢੰਗ ਦੱਸ ਦੋ, ਕਿਹੜਾ ਮਿੱਠਾ ਪਾਣਾ ਪੈਂਦਾ ਹੈ, ਕਿਤਨਾ ਸੱਕ ਲਾਣਾ ਪੈਂਦਾ ਹੈ, ਢੰਗ ਤੌਰ ਤਰੀਕਾ ਕੀ ਹੈ? ਯਕੀਨ ਜਾਣੋ, ਕਈ ਸ਼ਬਦ ਨੇ ਸ਼ਰਾਬ ਬਣਾਉਣ ਦਾ ਢੰਗ ਦੱਸਦੇ ਨੇ ਕਬੀਰ, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ। ਸਿਰਫ ਇੱਕ ਸ਼ਬਦ ਤੁਹਾਨੂੰ ਇਸ ਵਕਤ ਸੁਣਾ ਰਿਹਾ, ਸ਼ਰਾਬ ਬਣਾਉਣ ਦਾ ਢੰਗ, ਨਾਮ ਦੀ ਸ਼ਰਾਬ। ਗੁੜ ਕਰ ਗਿਆਨ, ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਮੈਂ ਗਿਆਨ ਦਾ ਬਣਾਇਆ ਗੁੜ, ਧਿਆਨ ਦਾ ਬਣਾਇਆ ਮਹੁਆ। ਮਹੁਆ ਤੁਸੀਂ ਸਮਝੋਗੇ ਨਹੀਂ, ਮੈਂ ਉਸ ਇਲਾਕੇ 'ਚ ਬਹੁਤ ਰਿਹਾ, ਉੜੀਸਾ ਦੇ ਵਿੱਚ, ਕੁਝ ਬਿਹਾਰ ਤੇ ਬੰਗਾਲ ਦਾ ਇਲਾਕਾ। ਮਹੁਆ ਪਿੱਪਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਬੋਹੜ ਦੀ ਤਰ੍ਹਾਂ ਦਰਖਤ ਹੁੰਦਾ ਹੈ। ਉਹਨੂੰ ਚਮੇਲੀ ਦੀ ਤਰ੍ਹਾਂ ਚਿੱਟੇ ਚਿੱਟੇ ਫੁੱਲ ਲੱਗਦੇ ਨੇ, ਬੜੇ ਮਿੱਠੇ ਹੁੰਦੇ ਨੇ, ਉਹਨਾਂ 'ਚ ਮਿਠਾਸ ਰੱਬ ਨੇ ਬੜੀ ਭਰੀ। ਅਪ੍ਰੈਲ ਦੇ ਮਹੀਨੇ 'ਚ ਇਹ ਫੁੱਲ ਥੱਲੇ ਝੜਦੇ ਨੇ, ਐਨ ਜ਼ਮੀਨ ਚਿੱਟੀ ਹੋਈ ਪਈ ਹੁੰਦੀ ਹੈ। ਉਧਰ ਦੇ ਲੋਕੀ ਇਹਨਾਂ ਫੁੱਲਾਂ ਨੂੰ ਚੁਣ ਲੈਂਦੇ ਨੇ, ਗੁੜ ਦੇ 'ਚ ਮਹੁਆ ਮਿਲਾ ਕੇ ਸ਼ਰਾਬ ਕੱਢਦੇ ਨੇ।
ਹੁਣ ਕਬੀਰ ਬਨਾਰਸ ਦੇ ਵਾਸੀ ਸਨ, ਬਿਹਾਰ ਦੇ ਨਾਲ ਲੱਗਦਾ ਹੈ ਬਨਾਰਸ। ਗੁੜ ਕਰ ਗਿਆਨ, ਧਿਆਨ ਕਰ ਮਹੁਆ। ਮੈਂ ਗਿਆਨ ਦਾ ਗੁੜ ਬਣਾਇਆ ਹੈ, ਧਿਆਨ ਦਾ ਮਹੁਆ ਬਣਾਇਆ ਹੈ। ਭਾਵ ਅਗਰ ਮੈਂ ਵਾਹਿਗੁਰੂ ਆਖਦਾ, ਸਤਨਾਮ ਆਖਦਾ, ਐਵੇਂ ਨਹੀਂ ਜ਼ਬਾਨ ਕਹਿੰਦੀ, ਉਸ ਵਿੱਚ ਮੇਰਾ ਧਿਆਨ ਹੈ, ਮੇਰਾ ਮਨ ਉਸ ਨੂੰ ਸੁਣਦਾ, ਧਿਆਨ ਹੈ। ਔਰ ਫਿਰ ਮੈਨੂੰ ਇਸ ਦੀ ਸਮਝ ਹੈ ਕਿ ਧਿਆਨ ਦੇ ਜੁੜਦਿਆਂ ਭਗਵਾਨ ਪ੍ਰਗਟ ਹੋ ਗਏ। ਮੇਰੇ ਕੋਲ ਗਿਆਨ ਹੈ ਕਿ ਜਪਦਿਆਂ ਜਪਦਿਆਂ ਗਿਆਨ ਪ੍ਰਗਟ ਹੁੰਦਾ, ਇਹਨੂੰ ਅਨੁਭਵੀ ਗਿਆਨ ਕਹਿੰਦੇ। ਗੁੜ ਕਰ ਗਿਆਨ, ਧਿਆਨ ਕਰ ਮਹੁਆ। ਪਹਿਲੇ ਤੇ ਜਦ ਜਪਣਾ ਕਬੀਰ ਨੇ ਆਰੰਭ ਕੀਤਾ ਹੋਣਾ, ਨਸ਼ਾ ਨਹੀਂ ਹੋਵੇਗਾ, ਸਰੂਰ ਤੇ ਬਾਅਦ ਵਿੱਚ ਆਉਣਾ ਹੈ, ਜਦ ਵਾਕਈ ਇਹ ਸ਼ਰਾਬ ਬਣ ਜਾਂਦੀ ਹੈ। ਗੁੜ ਕਰ ਗਿਆਨ, ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚਢਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ, ਚਾਖਿਆ ਤ੍ਰਿਭੁਵਨ ਭਇਆ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅਜ ਦੀ ਕਥਾ ਦੇ ਵਿੱਚ ਮਿਰਜ਼ਾ ਗਾਲਿਬ ਦੇ 24 ਘੰਟੇ ਨਸ਼ੇ ਵਿੱਚ ਰਹਿਣ ਦੀ ਵਜ੍ਹਾ ਦੱਸੀ। ਆਲਮ ਸੀਗੇ, ਮੁਸੰਨਫ ਸੀਗੇ, ਰਾਈਟਰ ਸੀਗੇ, ਸ਼ਾਇਰ ਸੀਗੇ, ਬਹੁਤ ਹੀ ਆਲਾ ਦਰਜੇ ਦੇ, ਲੇਕਿਨ ਉਸ ਦੇ ਬਾਵਜੂਦ 24 ਘੰਟੇ ਨਸ਼ੇ 'ਚ ਰਹਿੰਦੇ ਸੀਗੇ। ਲੋਕ ਉਹਨਾਂ ਦਾ ਬਹੁਤ ਇਹਤਰਾਮ ਕਰਦੇ ਸੀ, ਇੱਜ਼ਤ ਕਰਦੇ ਸੀਗੇ। ਉਹਨਾਂ ਦੀ ਪਤਨੀ ਨੇ ਜਦੋਂ ਇੱਕ ਦਿਨ ਪੁੱਛਿਆ ਕਿ ਲੋਕ ਤੁਹਾਡਾ ਇੰਨਾ ਇਹਤਰਾਮ ਕਰਦੇ ਆ, ਮੁਆਸ਼ਰੇ 'ਚ ਤੁਹਾਡਾ ਇੱਕ ਅਹਿਮ ਮਕਾਮ ਹੈ, ਲੇਕਿਨ ਤੁਸੀਂ 24 ਘੰਟੇ ਨਸ਼ੇ 'ਚ ਕਿਉਂ ਰਹਿੰਦੇ ਹੋ? ਤੇ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਹ ਸੁਣਨੇ ਵਾਲਾ ਸੀਗਾ ਕਿ ਅਗਰ ਮੈਂ ਨਸ਼ਾ ਨਾ ਕਰਾਂ ਤਾਂ ਤੂੰ ਮੈਨੂੰ ਮਿੱਟੀ ਦੀ ਪੁਤਲੀ ਨਜ਼ਰ ਆਉਣੀ ਹੈ, ਤੇ ਜੇ ਮੈਂ ਨਸ਼ਾ ਕਰਨਾ ਹੈ ਤੇ ਫਿਰ ਤੂੰ ਮੈਨੂੰ ਪਤਨੀ ਨਜ਼ਰ ਆਉਣੀ ਹੈ, ਇਸਤਰੀ ਨਜ਼ਰ ਆਉਣੀ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਇਨਸਾਨ ਨਸ਼ਾ ਕਰਨਾ ਸ਼ੁਰੂ ਕਰ ਦੇਵੇ। ਇਹਦੇ ਜਿਹੜੇ ਲਫ਼ਜ਼ੀ ਮਾਇਨੇ ਹੈ, ਉਹਨਾਂ ਦੀ ਗਹਿਰਾਈ 'ਚ ਜਾ ਕੇ ਸਮਝੋ ਕਿ ਜਿਹੜਾ ਸਮਝ ਰੱਖਦਾ ਹੈ ਨਾ ਜ਼ਿਆਦਾ, ਉਹ ਸਮਾਜ ਤੋਂ ਉੱਚਾ ਹੋ ਜਾਂਦਾ ਹੈ। ਉਹਦੀ ਬੁੱਧੀ ਜਿਹੜੀ ਹੈ ਉਹ ਜ਼ਿਆਦਾ ਹੋ ਜਾਂਦੀ ਹੈ। ਉਹਨੂੰ ਉਹ ਚੀਜ਼ਾਂ ਨਜ਼ਰ ਆਉਂਦੀਆਂ ਜਿਹੜੀਆਂ ਆਮ ਮਨੁੱਖ ਨੂੰ ਨਹੀਂ ਨਜ਼ਰ ਆਉਂਦੀਆਂ। ਉਹ ਉਹਨਾਂ ਚੀਜ਼ਾਂ ਨੂੰ ਪਰਖਦਾ ਹੈ, ਦੇਖਦਾ ਹੈ, ਉਹਨਾਂ ਦੀ ਹਕੀਕਤ ਜਾਣਦਾ ਹੈ, ਜਿਹੜਾ ਆਮ ਮਨੁੱਖ ਵਾਸਤੇ ਸਮਝਣਾ ਮੁਸ਼ਕਲ ਹੁੰਦਾ ਹੈ। ਔਰ ਮਿਰਜ਼ਾ ਗਾਲਿਬ ਜਿਹੜੇ ਚੂੰਕਿ ਇੱਕ ਆਲਾ ਦਰਜੇ ਦੇ ਸ਼ਾਇਰ ਸੀਗੇ, ਮੁਸੰਨਫ ਸੀਗੇ, ਦੀਨ ਦਾ ਇਲਮ ਵੀ ਰੱਖਦੇ ਸੀਗੇ, ਉਹਨਾਂ ਦੀ ਬੁੱਧੀ ਜਿਹੜੀ ਹੈ ਸਮਾਜ ਤੋਂ ਉੱਚੀ ਸੀਗੀ, ਆਮ ਮਨੁੱਖ ਤੋਂ ਉੱਚੀ ਸੀਗੀ, ਇਸ ਲਈ ਉਹ ਅਸਲੀਅਤ ਨੂੰ ਭੁਲਾਉਣ ਵਾਸਤੇ ਨਸ਼ੇ 'ਚ ਰਹਿੰਦੇ ਸੀਗੇ।
کیونکہ جیہڑی گیانی سنت سنگھ مسکین جی نے وی اداہرنا دتی اے کہ اگر دوروں کسے شرابی نوں یا سنت نوں دیکھو نا، تے دوناں چ فرق کرنا مشکل ہو جاندا اے کہ شرابی کیہڑا اے تے سنت کیہڑا اے، کیونکہ دونوں نشے دے وچ ہوندے آ۔ اک دنیا دے نشے چ ہوندا، اک رب دے نشے چ ہوندا۔ اک نے دنیا دا نشہ کیتا ہوندا، اک نے رب دی یاد دا نشہ کیتا ہوندا۔ رب دی یاد دا نشہ اوہ نشہ اے جیہڑا انسان نوں بلندیاں تک لے جاندا اے۔ اوہنوں اس دنیا دے وچ آؤن دا مقصد سمجھ آ جاندا ہیگا، اوہنوں سفلتا مل جاندی اے، اوہنوں کامیابی مل جاندی اے۔ اور ہمیشہ اوہی اس دنیا تے کامیاب ہوئے، اوہناں دا اس دنیا تے نام رہیا جنہاں نے رب دی یاد دا نشہ کیتا، جنہے فائدہ پہنچایا، جنہے دنیا سنواری، جنہے آخرت سنواری۔ دنیا دا نشہ تے صرف دنیا نوں بھلاؤندا اے نا، جد کہ رب دی یاد دا نشہ دنیا نوں وی بھلاؤندا اے تے تہانوں آخرت دی کامیابی وی دیندا اے۔ انسان ہر کم دے وچ رب دی خوشی فیر لبھدا اے، اوہدی رضا لبھدا اے کہ میں فلاں کم کرن ڈیا، میرا رب ایہتوں راضی ہو جائے گا، اوہ میرے توں خوش ہو جائے گا۔ جے اوہ میرے توں خوش ہو گیا تے مینوں اس کم دا اجر مل جائے گا۔ اوہ ایہہ چیز دیکھدا۔ اور ایہہ ہر منکھ یا ہر انسان دے بس چ نہیں ہوندا۔ ایہہ اوہی رب دی یاد دا نشہ کر سکدا اے جیہڑا دنیا نوں اپنے دل چوں بھلاؤندا ہیگا وے، جیہڑا دنیا دی محبت دل چ نہیں رکھدا، دنیا نوں عارضی ٹکانا سمجھدا اے، آخرت دی تیاری کردا اے، اوہدے چ کامیابی حاصل کرن لئی کوشش کردا اے، کیونکہ جیہڑی دنیا دی زندگی آخرت دی تیاری واسطے اے۔ اس لئی ایہنوں امتحان دی جگہ کہیا اے، ایہہ مستقل پرماننٹ ٹکانا نہیں ہیگا۔ بھگت کبیر نوں کسے نے پچھیا نا کہ تیری اکھاں چ ہر ٹائم خماری رہندی اے، کیہڑا نشہ کرنا ایں؟ تے بھگت کبیر نے جواب دتا سیگا کہ نشہ تے اک واری کیتا سیگا، لیکن خماری ہجے تک اے۔ اور اوہ نشہ سی رب ਦੀ ਯਾਦ ਦਾ ਨਸ਼ਾ, جیہنوں تے اک واری جھلک مل جاندی اے، اک واری جیہڑا وے اوہ خوشی لبھ جاندی ہیگی اے، اوہدے تے فیر باقی ہر چیز بے معنی، بے مقصد ہو جاندی اے۔ اوہنوں کسے چیز دی لالچ نہیں رہندی، کسے چیز دی طمع نہیں رہندی ہیگی۔ اگر رہندی اے تے صرف رب ਦੀ خوشی ਦੀ ਲਾਲਚ رہندی اے، رب ਦੀ ਰਹਿਮਤ حاصل کرنے ਦੀ طمع رہندی اے، اوہ نہیں ختم ہوندی۔ اور اوہی منکھ کاਮਯਾਬ ہوندے آ جیہڑے ایہہ اپنے اندر ایہہ ਲਾਲਚ، ایہہ طمع پالدے آ۔ جیہڑے دنیا ਦੀ ਲਾਲਚ، حرص رکھدے آ نا، اوہناں نوں وقتی طور تے تے کامیابی اوہناں دی نظر آؤندی اے، ਲੇਕਿਨ ਆਖਰਤ 'ਚ اوہناں ਦਾ کی حصہ اے، ایہہ ਰੱਬ ਜਾਣدا۔ ਲੇਕਿਨ جیہڑے ਦੁਨੀਆ ਤੇ ਰਹਿੰਦਿਆਂ ਹੋਇਆਂ ਰੱਬ ਨਾਲ ਜੁੜੇ ਆ، ਆਖਰਤ 'ਚ اوہناਂ ਦੀ ਕਾਮਯਾਬੀ ਯਕੀਨੀ اے۔ ਫਿਰ ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।